ਵਿੱਚ ਹੋ ਰਹੀ ਹਾਫ ਮੈਰਾਥਨ ਜੋ 30 ਮਾਰਚ ਨੂੰ ਹੋਣ ਜਾ ਰਹੀ ਹੈ, ਉਹਦੇ ਆਰਗੇਨਾਈਜ਼ਰ ਮੇਰੇ ਨਾਲ ਨੇ ਬਾਰੀ ਸਾਹਿਬ। ਉਸ ਦਿਨ ਦੇ ਪ੍ਰੋਗਰਾਮ ਦੀ ਡਿਟੇਲ ਇਹਨਾਂ ਦੇ ਕੋਲ ਲੈਂਦੇ ਆ ਕਿਵੇਂ ਆ ਔਰ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਨ ਵਾਸਤੇ ਬਾਰੀ ਸਾਹਿਬ।
ਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸੱਦਾ ਦਿੰਦਾ, ਜਿੰਨੀ ਅਸੀਂ ਫਸਟ ਟਾਈਮ ਦੇਖੋ ਰਫਤਾਰ ਲਾਂਚ ਕੀਤੀ, ਫਸਟ ਟਾਈਮ Raftar de soorme event ਦੇ ਵਿੱਚ ਬਹੁਤ ਹੀ ਜ਼ਿਆਦਾ ਸਾਨੂੰ ਰਿਸਪੌਂਸ ਵਧੀਆ ਮਿਲਿਆ। ਰਨਰਜ਼ ਨੇ ਇੰਨਾ ਵਧੀਆ ਸਾਨੂੰ ਪੋਜ਼ਿਟਿਵ ਔਰ ਸਕਸੈਸਫੁਲ ਕਰਨ ਲਈ ਇਸ ਇਵੈਂਟ ਨੂੰ ਸਾਡਾ ਸਹਿਯੋਗ ਕੀਤਾ, ਉਹਦੇ ਲਈ ਧੰਨਵਾਦ। 30 ਤਰੀਕ ਨੂੰ ਸਵੇਰੇ 5:30 ਵਜੇ ਸਭ ਤੋਂ ਪਹਿਲਾਂ ਆਪਾਂ 21 ਕਿਲੋਮੀਟਰ ਦੌੜਾਂਗੇ, 6 ਵਜੇ 10 ਕਿਲੋਮੀਟਰ, 6:30 ਵਜੇ 5 ਕਿਲੋਮੀਟਰ ਵਾਲੇ ਦੌੜਨਗੇ ਔਰ ਮਜ਼ਾ ਆਉਣ ਵਾਲਾ ਹੈ। ਬਹੁਤ ਹੀ ਐਕਸਾਈਟਿਡ ਨੇ ਸਾਡੇ ਸਾਰੇ ਰਨਰਸ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦਾ, ਆਓ ਔਰ ਇਸ ਇਵੈਂਟ ਨੂੰ ਹੋਰ ਸਕਸੈਸਫੁਲ ਬਣਾਓ।
ਇਹਦੇ ਵਾਸਤੇ ਜਿਹੜੇ ਅਰੇਂਜਮੈਂਟਸ ਹੈਗੇ ਆ, ਉਹਨਾਂ ਲਈ ਵੀ ਥੋੜਾ ਜਿਹਾ ਦੱਸੋ ਕਿ ਅਗਰ ਕੋਈ ਮੈਡੀਕਲ ਫੈਸਿਲਿਟੀ ਦੀ ਕਿਸੇ ਨੂੰ ਲੋੜ ਪੈਂਦੀ ਹੈ, ਪਾਣੀ ਹੈ, ਐਨਰਜੀ ਡਰਿੰਕ ਹੈ।
ਆਪਾਂ ਸਾਡੀ ਆਰਗੇਨਾਈਜ਼ਿੰਗ ਟੀਮ ਨੇ, ਈਵਨ ਕਿ ਸਾਡੇ ਜਿਹੜੇ ਰਨਰਸ ਨੇ, ਉਹਨਾਂ ਦੀ ਸਪੋਰਟ ਦੇ ਨਾਲ ਅਸੀਂ 21 ਕਿਲੋਮੀਟਰ ਦੇ ਰੂਟ ਦੇ ਵਿੱਚ ਅਲੱਗ-ਅਲੱਗ, ਮਤਲਬ 5-500 ਮੀਟਰ ਦੇ ਉੱਤੇ ਅਸੀਂ ਪਾਣੀ ਦੇ ਹਾਈਡਰੇਸ਼ਨ ਪੁਆਇੰਟਸ ਬਣਾਏ ਨੇ। ਸਾਡੀਆਂ 5-6 ਐਂਬੂਲੈਂਸ ਲੱਗ ਰਹੀਆਂ ਨੇ ਮੈਡੀਕਲ ਫੈਸਿਲਿਟੀ ਦੇ ਨਾਲ। ਈਵਨ ਕਿ ਸਾਡੇ ਫਿਜ਼ੀਓਥੈਰੇਪਿਸਟ ਸਾਡੇ ਸੰਦੀਪ ਭਾਜੀ ਨੇ, ਉਹਨਾਂ ਦੇ ਵਾਈਫ।
ਯੋਰ ਫਿਜ਼ੀਓ ਕਲੀਨਿਕ ਵੱਲੋਂ ਫਿਜ਼ੀਓਥੈਰੇਪੀ ਕਲੀਨਿਕ ਦੀ ਸੇਵਾ ਲਈ।
ਮੈਡੀਕਲ ਦਾ ਪੂਰਾ ਪ੍ਰਬੰਧ ਹੈ।
ਹਾਂਜੀ, ਪੂਰਾ ਮੈਡੀਕਲ।
ਤਿੰਨ ਤਰ੍ਹਾਂ ਦੀ running ਹੋ ਰਹੀ ਹੈ, 5 kilometre run for fun, ਉਸ ਤੋਂ ਬਾਅਦ 10 ਕਿਲੋਮੀਟਰ ਹੈ ਔਰ 20 ਕਿਲੋਮੀਟਰ ਹੈ।
run for
ਜਿੰਨਾ ਜਿੰਨਾ ਤੁਹਾਡਾ ਪੇਸ ਹੈ, ਜਿੰਨੀ ਕਪੈਸਿਟੀ ਹੈ, ਉਹਦੇ ਹਿਸਾਬ ਨਾਲ ਤੁਸੀਂ ਆ ਸਕਦੇ ਹੋ।
ਸਰ, ਇਹਦੇ ਵਿੱਚ ਇਸ ਤੋਂ ਇਲਾਵਾ 5K ਜਿਹੜੀ ਆਪਾਂ ਫਨ ਰਨ ਰੱਖੀ, ਉਹਦੇ ਨਾਲ 5K timed ਰਨ ਵੀ ਰੱਖੀ।
ਟਾਈਮ ਰਨ ਅਸੀਂ ਅਰਾਊਂਡ 2 ਲੱਖ ਤੱਕ ਦੇ ਕੈਸ਼ ਪ੍ਰਾਈਜ਼ਸ ਵੀ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ।
ਔਰ ਇਸ ਤੋਂ ਇਲਾਵਾ ਸਾਡੇ ਐਂਟਰਟੇਨਮੈਂਟ ਲਈ ਰਾਜਨ ਸਿਆਲ ਪਰਿੰਦੇ ਤੋਂ, ਉਹ ਵੀ ਆ ਰਹੇ ਨੇ ਆਪਣੀ ਟੀਮ ਲੈ ਕੇ।
ਤੇ ਰਵਨੀਤ ਜੀ MH1 ਤੋਂ, ਉਹ ਵੀ ਆ ਰਹੇ ਨੇ।
ਅੱਛਾ ਜੀ।
ਕੰਟੀਨੀ ਮੰਡੀਰ
ਤੁਸੀਂ ਗੱਲ ਕਰ ਰਹੇ ਸੀ ਪ੍ਰਾਈਜ਼ਸ ਦੀ ਕਿ ਅਸੀਂ 2 ਲੱਖ ਦੇ ਪ੍ਰਾਈਜ਼ਸ ਰੱਖਿਆ, ਮੈਂ ਚਾਹੁੰਦਾ ਕਿ ਉਹਦੀ ਡਿਟੇਲ ਥੋੜੀ ਦਿਓ, ਫਸਟ, ਸੈਕੰਡ, ਥਰਡ ਕਿਸ ਤਰ੍ਹਾਂ?
ਜੀ ਸਰ, 21,000 ਰੁਪਇਆ ਇਨਾਮ ਦੇਣ ਵਾਲੇ 21 ਕਿਲੋਮੀਟਰ ਜਿਹੜਾ ਫਸਟ ਆਏਗਾ। ਉਸ ਤੋਂ ਇਲਾਵਾ ਅਲੱਗ-ਅਲੱਗ ਕੈਟਾਗਰੀ ਹੈ, ਉਹ ਸਾਡੇ ਕੋਲ ਚਾਰਟ ਹੈਗਾ, ਉਹ ਤੁਹਾਨੂੰ ਡਿਸਪਲੇ ਕਰ ਦੇਣਗੇ।
ਸੋ ਅਸੀਂ ਸਾਰੇ ਵੇਟ ਕਰਾਂਗੇ ਤੁਹਾਡੀ 30 ਤਰੀਕ ਨੂੰ। ਆਪਣੇ ਆਪ ਨੂੰ ਰਜਿਸਟਰ ਕਰੋ।
ਰਜਿਸਟ੍ਰੇਸ਼ਨ ਜਿਹੜੀ ਹੈ ਵੈਸੇ ਆਪਾਂ ਕੱਲ੍ਹ ਤੱਕ ਕਲੋਜ਼ ਕਰ ਰਹੇ ਹਾਂ, ਪਰ ਸਾਨੂੰ ਰਨਰਸ ਕਹਿ ਰਹੇ ਇੱਕ ਦੋ ਦਿਨ ਵਧਾ ਦਿਓ, ਸ਼ਾਇਦ ਅਸੀਂ 24-25 ਤੱਕ ਕਰ ਦਈਏ।
ਠੀਕ ਹੈ, ਆਪਣੀ ਰਜਿਸਟ੍ਰੇਸ਼ਨ ਕਰੋ ਔਰ running ਦੇ ਵਿੱਚ ਹਿੱਸਾ ਲਓ, ਆਪਣੇ ਆਪ ਨੂੰ ਫਿਟ ਵੀ ਰੱਖੋ ਔਰ jalandhar ਦਾ ਨਾਮ ਰੋਸ਼ਨ ਕਰੋ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ 30 ਤਰੀਕ ਨੂੰ ਸਪੋਰਟਸ ਕਾਲਜ ਹੋਵੋਗੇ ਸਵੇਰੇ 5 ਵਜੇ ਸਾਡੇ ਨਾਲ।
ਇਹ
ਤੇ ਡਾਕਟਰ ਰੁਚੀ ਗੌਰ ਮੇਰੇ ਨਾਲ ਨੇ, ਜਿਹੜੇ ਆਉਣ ਵਾਲੇ ਪ੍ਰੋਗਰਾਮ ਦੀ 30 ਤਰੀਕ ਨੂੰ ਜਿਹੜੀ running ਹੋ ਰਹੀ ਹੈ, ਉਹਦੇ ਵਾਸਤੇ ਉਹਦੀ ਡਿਟੇਲ ਦੇਣਗੇ।
सो आप सभी को मेरे को बताते हुए बहुत खुशी हो रही है कि हम 29 मार्च को जो स्पोर्ट्स कॉलेज है वहाँ पे हमने वेब एक्सपो करना है और 30 मार्च को हमने जो है वो मेन मैराथन करनी है। तो ये it will be half marathon, 5 kilometre, 10 kilometre and 21 kilometre. So आप सभी सिटी वालों का, पूरे पंजाब से जितने भी लोग हैं जो रनर्स हैं, जो स्पोर्ट्स पर्सन हैं, उन सभी का स्वागत है Raftar de soorme में। Please participate. और जो बच्चे हैं जो स्कूल कॉलेजेस के हैं वो हमसे कांटेक्ट करें। हमने उनके लिए स्पेशल कूपन्स बनाया सो that हम उस कम्युनिटी में इस तरीके के स्पोर्ट्स को प्रमोट कर पाएँ, सो that आपके मिनिमम चार्जेस में और free of cost you can be part of this. और अगर किसी को लगता है कि वो अपने छोटे मोटे जो वेंचर्स हैं उनके वहाँ पर एक शॉप।
आप स्टॉल लगा सकते हैं, that is free of cost. Please come there and earn, and आपकी प्राइसिंग आपका रहेगा, हमारा उसमें कोई भी लेना देना नहीं है।
ਹੋ ਰਹੀ ਹੈ ਮੈਨੂੰ ਸੁਨੀਲ ਜੀ ਨੂੰ ਇੰਟਰੋਡਿਊਸ ਕਰਵਾਉਂਦਿਆਂ ਹੋਇਆਂ, JRC club ਦੇ ਮੋਹਰੀ ਨੇ, ਜਿਨ੍ਹਾਂ ਨੇ ਸਿਰਫ weight lose ਕਰਨ ਵਾਸਤੇ running ਸ਼ੁਰੂ ਕੀਤੀ ਸੀ ਔਰ ਹੈਰਾਨੀ ਦੀ ਗੱਲ ਹੈ ਕਿ ਕਰਦਿਆਂ ਕਰਦਿਆਂ ਕਿੱਥੋਂ ਤੱਕ ਪਹੁੰਚ ਗਏ। 10 ਵਾਰ ਬੋਸਟਨ ਦੀ ਜਿਹੜੀ ਮੈਰਾਥਨ ਹੈ ਉਸ ਨੂੰ ਕੁਆਲੀਫਾਈ ਕਰਕੇ ਆਇਆ। ਤੇ ਚਾਹੁੰਦਾ ਮੈਂ ਕਿ ਸੁਨੀਲ ਜੀ, ਤੁਸੀਂ ਆਪਣੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ, ਕੀ ਕੀ ਕੀਤਾ ਹੈ, ਔਰ ਤਾਂ ਕਿ ਸੁਣਨ ਵਾਲਿਆਂ ਦਾ ਹੌਸਲਾ ਵਧੇ।
ਅਸੀਂ ਤਾਂ ਇਸ ਤਰ੍ਹਾਂ ਹੀ ਫਨ ਵਾਸਤੇ running ਵਗੈਰਾ ਕਰਦੇ ਸੀ।
ਜੀ।
ਥੋੜ੍ਹਾ ਥੋੜ੍ਹਾ ਮੂਡ ਕੰਪੀਟੀਟਿਵ ਬਣ ਗਿਆ। ਤੇ ਫਿਰ ਮੈਂ ਸੋਚਿਆ ਕਿ ਵਰਲਡ ਮੇਜਰ ਮੈਰਾਥਨ ਜਿਹੜੀਆਂ ਕੀਤੀਆਂ ਜਾਣ, ਤੇ ਮੈਂ 5 ਵਰਲਡ ਮੇਜਰ ਮੈਰਾਥਨ ਕਰ ਚੁੱਕਾ। ਹਾਂ। ਤੇ ਹੁਣ ਬਸ ਇੱਦਾਂ ਸਫ਼ਰ ਚੱਲ ਰਿਹਾ ਜੀ। ਅੱਛਾ। ਹੁਣ ਨੈਕਸਟ ਸੰਡੇ ਅਸੀਂ
ਅੱਛਾ, ਕਿੰਨਾ weight ਸੀ ਤੁਹਾਡਾ? ਕਿੰਨਾ weight ਸੀਗਾ?
ਮੇਰਾ weight ਉਸ ਟਾਈਮ 106 ਕਿਲੋ ਸੀ।
ਇਸ ਵੇਲੇ ਕਿੰਨਾ?
ਇਸ ਟਾਈਮ 70 ਕਿਲੋ।
ਆਹ ਦਵਾਈਆਂ ਖਾਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ ਜੀ। 106 ਤੋਂ 70 ਕਿਲੋ ਤੇ ਇੱਦਾਂ ਵੀ ਆਇਆ ਜਾ ਸਕਦਾ, ਬਸ ਮਿਹਨਤ ਹੈ।
ਘਰ ਦੀ ਡਾਈਟ ਦੇ ਨਾਲ।
ਹਾਂ, ਘਰ ਦੀ ਡਾਈਟ ਔਰ ਮਿਹਨਤ ਜਿਹੜੀ ਪ੍ਰਮਾਤਮਾ ਨੇ ਦਿੱਤੀ ਹੋਈ ਆ ਤੁਹਾਨੂੰ, ਤੁਸੀਂ ਕਰ ਸਕਦੇ ਹੋ, ਸਾਰੇ ਕਰ ਸਕਦੇ ਆ। ਅੱਜ ਤੁਹਾਨੂੰ ਮਿਲ ਕੇ ਸਰ ਬਹੁਤ ਵਧੀਆ ਲੱਗਾ ਔਰ ਮੈਂ ਲੱਕੀ ਸਮਝਦਾ ਆਪਣੇ ਆਪ ਨੂੰ ਕਿ ਤੁਹਾਡੇ ਵਰਗੇ ਰਨਰ ਦੇ ਨਾਲ ਅਸੀਂ ਅੱਜ 10 ਕਿਲੋਮੀਟਰ ਰਨ ਕੀਤਾ ਆ। ਬਹੁਤ ਅੱਛਾ ਲੱਗਿਆ, really. Thank you very much, thank you very much.
ਕੀ ਜੈ! ਜੈ ਹਿੰਦ!
ਜੈ ਹਿੰਦ!
ਇਨਕਲਾਬ ਜਾਗੋ!
ਜ਼ਿੰਦਾਬਾਦ!
ਜਾਗੋ!
ਭਗਤ ਸਿਆਂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ! ਇਹ ਮੈਰਾਥਨ ਦੇ ਰੂਟ ਰੈਕੀ ਰਨਰਸ ਹੈਗੇ ਸਾਰੇ, 10 ਕਿਲੋਮੀਟਰ ਰਨ ਕਰਕੇ ਆਏ ਆ। ਸੋ ਬਹੁਤ ਅੱਛਾ ਲੱਗ ਰਿਹਾ, ਸਾਰੇ ਰਨਰਸ ਪਹੁੰਚ ਰਹੇ ਆ।
ਸਭ ਦਾ ਬਰਥਡੇ ਵੀ ਹੈਗਾ।
ਓ,
ਮੁਬਾਰਕਾਂ ਜੀ, ਮੁਬਾਰਕਾਂ ਬਹੁਤ।
Thank you ਜੀ, thank you, thank you.
ਇਹ ਕੇਕ ਭੁੱਲ ਗਏ, ਅਗਲੇ ਸਾਲ ਖਿਲਾਓਗੇ।
Thank you ਜੀ, thank you all, thank you.
Registration ਜਿਹੜੀ ਹੈ ਵੈਸੇ ਆਪਾਂ ਕੱਲ੍ਹ ਤੱਕ ਕਲੋਜ਼ ਕਰ ਰਹੇ ਹਾਂ, ਪਰ ਸਾਨੂੰ ਰਨਰਸ ਕਹਿ ਰਹੇ ਇੱਕ ਦੋ ਦਿਨ ਵਧਾ ਦਿਓ, ਸ਼ਾਇਦ ਅਸੀਂ 24-25 ਤੱਕ ਕਰ ਦਈਏ।
ਠੀਕ ਹੈ, ਆਪਣੀ ਰਜਿਸਟ੍ਰੇਸ਼ਨ ਕਰੋ ਔਰ running ਦੇ ਵਿੱਚ ਹਿੱਸਾ ਲਓ, ਆਪਣੇ ਆਪ ਨੂੰ ਫਿਟ ਵੀ ਰੱਖੋ ਔਰ jalandhar ਦਾ ਨਾਮ ਰੋਸ਼ਨ ਕਰੋ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ 30 ਤਰੀਕ ਨੂੰ ਸਪੋਰਟਸ ਕਾਲਜ ਹੋਵੋਗੇ ਸਵੇਰੇ 5 ਵਜੇ ਸਾਡੇ ਨਾਲ।
ਯੇ, thank you.
ਬਣਾਵਾਂਗੇ। ਦੌੜੋ ਤੁਹਾਨੂੰ ਕਰਾਂ। I have completed my target for today.
ਜਦੋਂ ਜਦੋਂ ਤੁਸੀਂ ਤੁਰੇ ਹੋ, ਅਸੀਂ ਤੁਹਾਨੂੰ ਬੈਕਅਪ ਕੀਤਾ।
10 ਕਿਲੋਮੀਟਰ ਦਾ ਟਾਰਗੇਟ ਸੀ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਪੂਰਾ ਹੋਇਆ।
10 ਕਿਲੋਮੀਟਰ 100 ਮੀਟਰ ਉੱਤੇ ਕਿਤੇ।
ਇਨਕਲਾਬ ਜ਼ਿੰਦਾਬਾਦ! ਇਨਕਲਾਬ ਜ਼ਿੰਦਾਬਾਦ!
ਭਾਰਤ ਮਾਤਾ ਕੀ
ਜੈ!